ਸਰ ਨੇ ਥੋੜ੍ਹਾ ਜਿਹਾ ਦੱਸਿਆ ਕਿ ਸਾਨੂੰ ਜਿਸ ਤਰ੍ਹਾਂ ਅਸੀਂ ਗਲਵਸ ਕੁਛ ਲੜਕਿਆਂ ਨੇ ਨਹੀਂ ਡਾਲੇ, ਅਸੀਂ ਉਹਨਾਂ ਚੀਜ਼ਾਂ ਦਾ ਅੱਗੇ ਨੈਕਸਟ ਟਾਈਮ ਧਿਆਨ ਰੱਖਾਂਗੇ ਕਿ ਮਤਲਬ ਕਿ ਪ੍ਰੋਪਰ ਅਸੀਂ ਹਾਈਜੀਨਿਕ ਤਰੀਕੇ ਨਾਲ ਸਾਰਾ ਕੰਮ ਕਰੀਏ ਇੱਥੇ।
ਸਰ, ਜਿਸ ਤਰ੍ਹਾਂ ਤੁਸੀਂ ਵੀ ਜਦੋਂ ਕਿਚਨ ਤੇ ਆਏ, ਤੁਸੀਂ ਵੀ ਜਿਹੜਾ ਮਾਸਕ, ਜਿਹੜਾ ਹੇਅਰ ਮਾਸਕ ਹੈਗਾ ਵਾ, ਉਹ ਹੁਣ ਪਾਇਆ ਸੀਗਾ ਸਾਨੂੰ ਵੇਖ ਕੇ, ਪਹਿਲੇ ਤੁਸੀਂ ਵੀ ਨਹੀਂ ਪਾਇਆ ਸੀਗਾ।
ਸਰ, ਬਟ ਮੈਂ ਜਦੋਂ ਐਂਟਰ ਕੀਤਾ, ਅਸੀਂ ਕਿਚਨ 'ਚ ਐਂਟਰ ਕਰਦੇ, ਅਸੀਂ ਹੇਅਰ ਮਾਸਕ ਪਾ ਕੇ ਫਿਰ ਹੀ ਐਂਟਰ ਕਰਨੇ ਆ, ਇਸ ਕਰਕੇ ਉਹ ਮਾਸਕ ਪਾਇਆ ਸੀ।
ਸਰ।
ਜਿਹੜੀ ਖਾਮੀਆਂ ਸਰ ਨਜ਼ਰ ਆਈਆਂ, ਉਹ ਖਾਮੀਆਂ ਕਦੋਂ ਤੱਕ ਦੂਰ ਹੋਣਗੀਆਂ?
Maybe sir, ਉਹ ਅਸੀਂ ਮਤਲਬ ਕਿ ਅੱਜ ਤੋਂ ਸਟਾਰਟ ਕਰ ਦਾਂਗੇ, ਮਤਲਬ ਕਿ ਸਾਰਿਆਂ ਨੂੰ ਪ੍ਰੋਪਰ ਯੂਨੀਫਾਰਮ ਪਲੱਸ ਜਿਹੜੇ ਗਲਵਜ਼ ਹੈ ਜਾਂ ਜੋ ਵੀ ਪ੍ਰੋਬਲਮ ਆਈ ਉਹ ਸਾਰੀ ਸੋਲਵ।
ਖਾਮੀਆਂ ਦੱਸੀਆਂ ਨਾ। ਪਹਿਲੇ ਇਹ ਗਾਈਡਲਾਈਨ ਤੁਹਾਨੂੰ ਪਹਿਲਾਂ ਨਹੀਂ ਕਦੀ ਮਿਲੀ ਸੀ?
ਨਹੀਂ ਮਿਲਿਆ ਸੀ ਸਰ।
ਫਿਰ ਆਪਾਂ ਕਿਉਂ
ਪ੍ਰੋਪਰ ਫੋਲੋ ਕਰਦੇ ਪਏ ਹਾਂ ਅਸੀਂ। ਕੁਝ ਚੀਜ਼ਾਂ ਰਹਿ ਜਾਂਦੀਆਂ ਜਿਹੜੀਆਂ ਜਿਹਦੇ ਨਾਲ ਪ੍ਰੋਬਲਮ ਆਈ ਹੈ, ਉਹ ਵੀ ਅਸੀਂ ਮਤਲਬ ਸੋਲਵ ਕਰ ਦਾਂਗੇ।
ਸਰ, ਜਿਹੜਾ ਕੇਕ ਜਿਹੜੇ ਬਣੇ, ਉਸ ਡੇਟਸ ਵੀ ਲਿਖੀ ਜਾਂਦੀ ਹੈ ਕੁਝ ਨਾਲ ਅੰਦਰ ਕੋਈ ਲਿਖਿਆ ਨਹੀਂ, ਕੋਈ ਡੇਟ ਕਦੋਂ ਕੇਕ ਬਣਿਆ, ਉਹ ਕੋਈ ਇਸ ਤਰ੍ਹਾਂ?
ਨਹੀਂ ਸਰ, ਉਹ ਹਜੇ ਬਣਦੇ ਪਏ ਨੇ, ਉਹਨਾਂ ਦੀ ਡੇਟ ਲਿਖਣੀ ਨਾ, ਹਜੇ ਹੁਣ ਬਣੇ ਆ ਤੇ ਉਹਨਾਂ ਦੀ ਡੇਟ।
ਕਿੰਨਾ ਸਮੇਂ ਹੋ ਚੁੱਕਾ ਕੇਕ ਉੱਥੇ
ਇਹ ਹੁਣੇ ਰੱਖੇ ਆ ਉਹਨਾਂ ਨੇ, ਜਿਸ ਤਰ੍ਹਾਂ ਬਣਦੇ ਨੇ ਅੰਦਰ ਕੋਲਡ ਸਟੋਰ 'ਚ ਰੱਖ ਦਿੰਦੇ ਆ ਕਿ ਥੋੜ੍ਹਾ ਉਹਨਾਂ ਨੇ ਬਾਈਂਡਿੰਗ।
ਖਾਮੀਆਂ ਦੂਰ ਕੀਤੀਆਂ ਜਾਣਗੀਆਂ?
ਹਾਂਜੀ ਸਰ, ਬਿਲਕੁਲ ਹੋਣਗੇ ਜੀ, ਹਾਂਜੀ।
ਮੇਰਾ ਨਾਮ ਰਜਿੰਦਰਪਾਲ ਸਿੰਘ ਹੈ ਔਰ ਮੈਂ ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਬਤੌਰ ਸਹਾਇਕ ਕਮਿਸ਼ਨਰ ਫੂਡ ਸੇਫਟੀ ਤੈਨਾਤ ਹਾਂ।
ਸਰ, ਜਿਸ ਤਰ੍ਹਾਂ ਤਿਉਹਾਰ ਸਰ ਆ ਰਿਹਾ, ਤੁਹਾਡੇ ਵੱਲੋਂ ਚੈਕਿੰਗ ਕੀਤੀ ਗਈ, ਕਿਸ ਬੇਕਰੀ ਦੀ ਚੈਕਿੰਗ ਕੀਤੀ ਗਈ, ਕੀ ਕੁਝ ਖਾਮੀਆਂ ਪਾਈ ਗਈ, ਕੀ ਕੁਝ ਕਹਿਣਾ ਚਾਹੁੰਦੇ?
ਦੇਖੋ, ਆਪਾਂ ਸਾਰਿਆਂ ਨੂੰ ਪਤਾ ਹੈ ਕਿ ਨਵਰਾਤਰਿਆਂ ਦਾ ਸੀਜ਼ਨ ਚੱਲ ਰਿਹਾ ਹੈ ਔਰ ਨਵਰਾਤਰਿਆਂ ਤੋਂ ਸਾਡੇ ਜਿਹੜੇ ਹੈ ਤਿਉਹਾਰ ਜਿਹੜੇ ਹੈ ਉਹਦੀ ਸ਼ੁਰੂਆਤ ਹੋ ਜਾਂਦੀ ਹੈ ਔਰ ਇਹ ਤਿਉਹਾਰ ਜਿਹੜਾ ਹੈ ਸਭ ਲਈ ਖੁਸ਼ੀਆਂ ਭਰਿਆ ਤਿਉਹਾਰ ਹੈ। ਨਵਰਾਤਰਿਆਂ ਦੀਆਂ ਖੁਸ਼ੀਆਂ ਸਾਰੇ ਮਨਾ ਰਹੇ ਹੈ, ਲੋਕ ਘਰਾਂ 'ਚ ਜਾਗਰਣ ਕਰਾ ਰਹੇ ਹੈ, ਮਾਤਾ ਰਾਣੀ ਦੀ ਚੌਂਕੀ ਚੱਲ ਰਹੀ ਹੈ ਔਰ ਸਾਡਾ ਜਿਹੜਾ ਫਿਰ ਇੱਕ ਮਕਸਦ ਬਣ ਜਾਂਦਾ ਹੈ ਕਿ ਅਸੀਂ ਜਿਹੜਾ, ਕਿਉਂਕਿ ਸਾਨੂੰ ਜੋ ਡਿਊਟੀ ਲੱਗੀ ਹੈ ਗਵਰਨਮੈਂਟ ਵੱਲੋਂ, ਸਰਕਾਰ ਵੱਲੋਂ, ਕਿ ਅਸੀਂ ਜਿਹੜਾ ਹੈ ਲੋਕਾਂ ਤੱਕ ਸੇਫ ਐਂਡ ਹੋਲਸਮ ਫੂਡ ਪਹੁੰਚਾਈਏ, ਜਿਸ ਦੇ ਤਹਿਤ ਸਾਡੀਆਂ ਟੀਮਾਂ ਵੱਲੋਂ ਨਿਰੰਤਰ ਚੈਕਿੰਗ ਜਾਰੀ ਹੈ ਔਰ ਸਾਨੂੰ ਜਿਹੜੇ ਹੈ ਹੈੱਡਕੁਆਟਰ ਤੋਂ ਵੀ ਨਿਰਦੇਸ਼ ਹੈ ਕਿ ਤੁਸੀਂ ਫੀਲਡਸ ਦੇ ਵਿੱਚ ਰਹੋ, ਵੱਧ ਤੋਂ ਵੱਧ ਲੋਕਾਂ ਦੀ ਚੈਕਿੰਗ ਕਰੋ, ਜਿਹੜੇ ਗਲਤ ਨੇ ਉਹਨਾਂ ਦੀ ਸੈਂਪਲਿੰਗ, ਇਨਫੋਰਸਮੈਂਟ ਐਕਟੀਵਿਟੀਜ਼ ਕਰੋ ਔਰ ਜਿੱਥੇ ਕੋਈ ਸੁਧਾਰ ਦੀ ਲੋੜ ਹੈ ਉਹਨਾਂ ਲੋਕਾਂ ਨੂੰ ਜਾ ਕੇ ਐਜੂਕੇਟ ਕਰੋ। ਸੋ ਇਸ ਲੜੀ ਦੇ ਤਹਿਤ ਹੀ ਅੱਜ ਅਸੀਂ ਜਿਹੜਾ ਹੈ ਬੇਕਰੀਜ਼ ਦੀ ਜਿਹੜੀ ਚੈਕਿੰਗ ਕਰ ਰਹੇ ਸੀ ਔਰ ਅਸੀਂ ਮਜੀਠਾ ਰੋਡ ਤੋਂ ਸਰਕੂਲਰ ਰੋਡ ਵੱਲ ਜਾਂਦੇ ਹੋਏ ਫਲੋਰ ਐਂਡ ਫੇਰੀ ਬੇਕਰੀ ਹੈ, ਇੱਥੇ ਅਸੀਂ ਚੈਕਿੰਗ ਕੀਤੀ। ਸੋ ਇਹਨਾਂ ਦੀ ਹਾਈਜੀਨ ਠੀਕ ਸੀ, ਕੁਝ ਦੋ ਚਾਰ ਗੱਲਾਂ ਇਹਨਾਂ ਨੂੰ ਦੱਸਣ ਵਾਲੀਆਂ ਸੀ, ਉਹ ਇਹਨਾਂ ਨੂੰ ਦੱਸ ਦਿੱਤੀਆਂ ਔਰ ਇੱਥੋਂ ਜਿਹੜਾ ਹੈ ਕੇਕ ਦਾ ਸੈਂਪਲ ਜਿਹੜਾ ਹੈ ਉਹ ਕਲੈਕਟ ਕਰਾਂਗੇ।
ਸਰ, ਗਲਵਸ ਕਿਸੇ ਨੇ ਨਹੀਂ
ਸਰ, ਮੰਨੀ ਪਰਮੰਨੀ ਬੇਕਰੀ ਹੈਗੀ ਹੈ, ਕਾਫੀ ਸਰ ਲੋਕ ਇੱਥੋਂ ਕੇਕ ਖਾਂਦੇ, ਪਰ ਅਸੀਂ ਵੇਖਿਆ ਕਿ ਕਿਸੇ ਨੇ ਹੱਥਾਂ ਤੇ ਗਲਵਸ ਨਹੀਂ ਪਾਏ।
ਜੀ, ਮੈਂ ਉਹੀ ਤੁਹਾਨੂੰ ਕਹਿ ਰਿਹਾ ਕਿ ਇੱਕ ਇਹਨਾਂ ਦੇ ਜਿਹੜੀ ਬੇਕਰੀਜ਼ ਹੈ, ਇਹਨਾਂ ਨੇ ਕੈਪਸ ਜ਼ਰੂਰ ਪਾਈਆਂ ਪਰ ਗਲਵਜ਼ ਕਿਸੇ ਨੇ ਨਹੀਂ ਪਾਏ। ਸੋ ਅਸੀਂ ਇਹਨਾਂ ਨੂੰ ਕਿਹਾ ਕਿ ਤੁਸੀਂ ਆਪਣੇ ਗਲਵਜ਼ ਜਿਹੜੇ ਹੈ ਉਹ ਸਾਰੇ ਲੜਕਿਆਂ ਨੂੰ ਪਵਾਓ ਔਰ ਕੋਈ ਜਿਹੜੀਆਂ ਚੀਜ਼ਾਂ ਹੈ, ਜਿਵੇਂ ਕਿ ਕੁਝ ਚੀਜ਼ਾਂ ਇਹਨਾਂ ਦੇ ਸੀਗੇ ਕਿ ਇਹਨਾਂ ਦੇ ਕਵਰਡ ਕਰਕੇ ਰੱਖੋ, ਢੱਕ ਕੇ ਰੱਖੋ ਔਰ ਮਤਲਬ ਅਗਰ ਆਪਾਂ ਕਹੀਏ ਕਿ ਔਨ the whole ਜਿਸ ਤਰ੍ਹਾਂ ਬੇਕਰੀ ਦੇ ਵਿੱਚ ਗੰਦ ਹੁੰਦਾ ਹੈ ਬਹੁਤ, ਉਹ ਤਾਂ ਨਹੀਂ ਸੀ, ਪਰ ਠੀਕ ਹੈ, ਇਹਨਾਂ ਦੀ ਪਰਸਨਲ ਹਾਈਜੀਨ ਵੱਲੋਂ ਥੋੜ੍ਹੇ ਇਸ਼ੂ ਸੀ, ਉਹ ਅਸੀਂ ਇਹਨਾਂ ਨੂੰ ਕਹਿ ਦਿੱਤਾ, ਇਹਨਾਂ ਨੂੰ ਇੰਪਰੂਵਮੈਂਟ ਨੋਟਿਸ ਇਸ਼ੂ ਕਰਾਂਗੇ and will follow it.
Sir, food safety licence ਇਹਨਾਂ ਕੋਲ ਸਰ ਹੈਗਾ?
ਜੀ, ਹੈਗਾ ਜੀ। ਔਰ ਮੇਰੀ ਤੁਹਾਡੇ ਸਾਰੇ ਚੈਨਲਸ ਦੇ ਮਾਧਿਅਮ ਦੇ ਨਾਲ ਇਹ ਰਿਕੁਐਸਟ ਹੈ, ਜਿੰਨੇ ਵੀ ਸਾਡੇ ਬੇਕਰੀਜ਼ ਵਾਲੇ ਜਾਂ ਮਠਿਆਈਜ਼ ਵਾਲੇ ਨੇ ਜਾਂ ਕੋਈ ਵੀ ਚੀਜ਼ ਨੇ, ਜਿਹੜੀਆਂ ਸਾਡੇ ਆਉਣ ਵਾਲੇ ਤਿਉਹਾਰਾਂ ਦੇ ਵਿੱਚ ਜ਼ਿਆਦਾ ਵਰਤੋਂ ਦੇ ਵਿੱਚ ਆਉਣਗੀਆਂ, ਉਹ ਸਾਰੀਆਂ ਚੀਜ਼ਾਂ ਨੂੰ ਬਹੁਤ ਹੀ ਹਾਈਜੀਨ ਕੰਡੀਸ਼ਨਸ ਦੇ ਵਿੱਚ ਬਣਾਓ ਤੇ ਬਣਾਉਣ ਵਾਲਿਆਂ ਦੀ ਵੀ ਪਰਸਨਲ ਹਾਈਜੀਨ ਨੂੰ ਇੰਸ਼ੋਰ ਕਰੋ। ਇਹ ਸਾਰੀ ਮੋਰਲ ਡਿਊਟੀ ਜੋ ਹੈ ਇਹਨਾਂ ਦੇ ਓਨਰਸ ਨੇ, ਜਿਹੜੇ ਵੀ ਇੰਸਟੀਟਿਊਸ਼ਨਸ ਦੇ, ਉਹਨਾਂ ਦੀ ਬਣਦੀ ਹੈ। ਔਰ ਜਿਹੜੇ ਵੀ ਲੋਕ ਗਲਤ ਤਰੀਕੇ ਨਾਲ, ਗਲਤ ਪ੍ਰੈਕਟਿਸਿਸ ਦੇ ਨਾਲ ਚੀਜ਼ਾਂ ਬਣਾ ਰਹੇ ਨੇ ਜਾਂ ਕਰਨ ਦੀ ਕੋਸ਼ਿਸ਼ ਕਰ ਰਹੇ ਆ, ਉਹ ਜਿਹੜਾ ਹੈ ਸਾਡੇ ਵਿਭਾਗ ਦੇ ਜਿਹੜੇ food inspector, food safety officers ਨੇ, ਇਹਨਾਂ ਨੂੰ ਅਪਰੋਚ ਕਰਨ, ਇਹਨਾਂ ਨੂੰ ਸੀਕਰੇਟ ਇਨਫੋਰਮੇਸ਼ਨਸ ਦੇਣ ਤੇ ਅਸੀਂ ਉਹਦੇ ਤੇ ਜਿਹੜਾ ਹੈ ਜੋ ਵੀ ਬਣਦੀ ਸਖਤ ਤੋਂ ਸਖਤ ਕਾਰਵਾਈ ਅਮਲ 'ਚ ਲਿਆਵਾਂਗੇ।
ਠੀਕ।